ਸਾਤਸ਼ੀਆ ਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਜੀ ਨੈਸ਼ਨਲ ਪਟਿਆਲੇ ਤੋਂ ਜੀ ਅੱਜ ਸੰਧੂ ਦੀ ਖਬਰ ਪਟਿਆਲੇ ਦੇ ਪਿੰਡ ਭਾਲੜਾ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦੀਆਂ ਤਿੰਨ ਲੜਕੀਆਂ ਜੂਨ ਮਹੀਨੇ ਦੇ ਅਖੀਲੇ ਦਿਨ ਉਹ ਸਬੇਲ ਪੀਣ ਲਈ ਘਰੋਂ ਨਿਕਲੀਆਂ ਸੀ ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤੀਆਂ ਅਤੇ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਇਹਨਾਂ ਬੱਚੀਆਂ ਦੀ ਉਮਰ 13 15 17 ਸਾਲ ਹੈ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਪੁਲਿਸ ਕੋਲ ਸਕੈਚ ਦਰਜ ਕਰਾਈ ਅਤੇ ਪੁਲਿਸ ਲਗਾਤਾਰ ਲੜਕੀਆਂ ਦੀ ਭਾਲ ਕਰ ਰਹੀ ਉਹਨਾਂ ਤਿੰਨ ਲੜਕੀਆਂ ਦੀ ਲਾਸ਼ ਪਾਖੜਾ ਨਹਿਰ ਵਿੱਚੋਂ ਮਿਲਣ ਤੇ ਸਨਸਨੀ ਫੈਲੀ ਤਿੰਨਾਂ ਲੜਕੀਆਂ ਦੀ ਲਾਸ਼ ਨੂੰ ਜ਼ਿਲ੍ਹੇ ਦੇ ਪਟਿਆਲਾ ਪਾਖੜਾ ਨਹਿਰ ਤੋਂ ਬਰਾਮੜ ਲਿਆਂਦਾ ਗਿਆ ਪਰਿਵਾਰ ਵਾਲਿਆਂ ਦਾ ਕਹਿਣਾ ਪਾਖੜਾ ਨਹਿਰ ਵਿੱਚੋਂ ਉਦੋਂ ਤੱਕ ਖੁਰਾਨੋ ਤਿੰਨ ਲੜਕੀਆਂ ਦੀਆਂ ਲਾਸ਼ਾਂ ਮਿਲਣ ਦੀ ਸੂਚਨਾ ਮਿਲੀ ਅਤੇ ਪਰਿਵਾਰ ਨੂੰ ਪਛਾਣ ਕਰਨ ਲਈ ਬੁਲਾਇਆ ਗਿਆ ਸੁਣੋ ਪਰਿਵਾਰ ਵਾਲਿਆਂ ਦੀ ਜ਼ੁਬਾਨੀ ਵੇਰਾ ਸ਼ੰਕਰ ਭਾਰਦਵਾਜੀ ਭੋਲੇ ਸ਼ੰਕਰ ਡਾਈਬਰ ਕਲਬ ਗੋਤਾਖਰ ਦੀ ਟੀਮ ਸ਼ੰਕਰ ਜਿਹੜੀਆਂ ਤਿੰਨ ਡੈਡ ਪੁੜੀਆਂ ਮਿਲੀਆਂ ਲੜਕੀਆਂ ਜੀ ਕਿਸ ਤਰ੍ਹਾਂ ਤੁਹਾਨੂੰ ਸੁਥਰਾ ਮਿਲੀ ਸੀ ਉਹ ਕਦੋਂ ਤੁਸੀਂ ਲਪਰੇ ਸੀ ਇਹ ਭਾਨ ਦਾ ਪਿੰਡ ਪੈਂਦਾ ਜੀ ਜ਼ਿਲ੍ਹੇ ਪਟਿਆਲੇ ਦੇ ਵਿੱਚ ਪਸਿਆਣਾ ਰੋਡ ਤੇ ਪੈਂਦਾ ਚੌਂਕੀ ਡਕਾਲਾ ਪੈਂਦੀ ਭਾਨ ਦੇ ਨੂੰ ਤੇ ਥਾਣਾ ਜਿਹੜਾ ਉਹ ਪਸਿਆਣਾ ਪੈਂਦਾਗਾ ਤੇ ਲਗਭਗ 12 ਤਰੀਕ ਦੀ ਗੱਲ ਹੈ 12 ਤਰੀਕ ਨੂੰ 12 ਵਜੇ ਉੱਥੇ ਭਾਨੇ ਦੇ ਵਿੱਚ ਛਬੀਲ ਲੱਗੀ ਸੀਗੀ ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ ਉਹਨਾਂ ਨੇ ਜਿਹੜੀ ਛਬੀਲ ਪੀਤੀ ਤਿੰਨ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀਗੇ ਜਿੱਦੀ ਕੰਪਲੀਟ ਇਹਨਾਂ ਨੇ 13 ਤਰੀਕ ਨੂੰ ਡਕਾਲਾ ਚੌਂਕੀ ਦੇ ਵਿੱਚ 13 ਤਰੀਕ ਨੂੰ ਕੰਪਲੀਟ ਰਖਾਈ ਸੀ ਸੋ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ ਕਿ ਸੀ ਪਰ ਜਿਹੜਾ ਪਰਿਵਾਰ ਸੀਗਾ ਪਰਿਵਾਰ ਨੇ ਵਕ ਵਕ ਰਾਜਾਂ ਤੇ ਜਾ ਕੇ ਵਕ ਵਕ ਜੀਲਾਂ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਲੱਭ ਰਹੇ ਸੀਗੇ ਪਰ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ ਪਰ ਗੋਤਾਖੋਰਾਂ ਨੂੰ ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਤਾਂ ਅੱਜ ਜਿਹੜੇ ਦੋ ਡੈੱਡ ਬੋਡੀ ਸਾਨੂੰ ਸਮਾਣੇ ਤੋਂ ਮਿਲੀ ਹੈ ਇੱਕ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਹੈ ਤੇ ਜਿਹੜੀ ਲੜਕੀ ਦੋ ਲੜਕੀਆਂ ਨੇ ਉਹਨਾਂ ਦੇ ਆਪਸ ਵਿੱਚ ਚੁੰਨੀ ਨਾਲ ਜਿਹੜਾ ਇੱਕ ਦੂਜੇ ਦੇ ਹੱਥ ਜਿਹੜੇ ਉਹ ਬੰਦੇ ਸੀਗੇ ਤੇ ਜਿਹੜੀ ਦੂਜੀ ਲੜਕੀ ਸੀ ਉਹਦੇ ਸਿਰਫ ਸਲਵਾਰ ਸੀਗੀ ਬਾਕੀ ਕੱਪੜੇ ਉਤਰ ਗਏ ਸੀ ਸਾਰਿਆਂ ਦੇ ਤੇ ਪਰਿਵਾਰ ਨੂੰ ਜਦੋਂ ਬੁਲਾਇਆ ਕਿਉਂਕਿ ਇਹਨਾਂ ਦੇ ਹੱਤਾਂ 'ਚ ਖੰਬਣੀ ਵੀ ਬੰਨੀ ਸੀ ਇਹ ਹੋ ਸਕਦਾ ਵੀ ਉੱਥੇ ਜਾਗਰਨ ਵਗੈਰਾ ਸੀ ਕਿਤੇ ਮੱਥਾ ਟੇਕਿਆ ਸੀ ਇਕੱਠੇ ਇਹਨਾਂ ਨੇ ਪਰ ਇਹ ਬੱਚੇ ਜਿਹੜੇ ਸੀ ਪਰਿਵਾਰ ਦਾ ਕਹਿਣਾ ਸੀਗਾ ਵੀ ਬੱਚੇ ਇਕੱਠੇ ਰਹਿੰਦੇ ਸੀ ਖੁਲ ਮਿਲ ਕਰਦੇ ਸੀਗੇ ਤੇ ਪਰਿਵਾਰ ਨੇ ਥੋੜਾ ਬਹੁਤ ਤਾਂ ਕੋਈ ਗੱਲ ਪਿੱਛੇ ਥੋੜਾ ਝਿੜਕ ਦਿੱਤਾ ਸੀਗਾ ਕਿਹੜੇ ਕਨਕਾਰਨ ਜਾਂ ਕੋਈ ਹੋਰ ਗੱਲ ਹੈ ਵੀ ਇਹ ਬੱਚੇ ਕਿਸ ਤਰ੍ਹਾਂ ਭਾਕੜਾ ਤੇ ਪਹੁੰਚੇ ਕੀ ਗੱਲ ਹੈ ਔਰ ਕਿਸ ਤਰ੍ਹਾਂ ਇਹਨਾਂ ਨੇ ਜੰਪ ਕਰਿਆ ਜਾਂ ਇਹਨਾਂ ਨੂੰ ਜੰਪ ਦਿੱਤਾ ਗਿਆ ਇਹ ਦੇਖੋ ਪੁਲਿਸ ਦਾ ਜਾਂਚ ਹੈ ਪੁਲਿਸ ਦੇ ਵਾਸਤੇ ਜਲ ਜਾਣਕਾਰੀ ਕਰ ਰਹੇ ਹਾਂ ਕਪੜੇ ਦਾ ਮੈਂ ਕਹਿ ਦਿੰਨਾ ਕਪੜੇ ਅਸ ਮਤਲਬ ਹਮੇਸ਼ਾ ਕੋਈ ਵੀ ਡੈਡ ਬੋਡੀ ਮਿਲਦੀ ਹੈ ਕਿਉਂਕਿ ਚਾਲਾਂ ਬਹੁਤ ਪੈਂਦੀਆਂ ਨੇ ਕਪੜੇ ਜਿਹੜੇ ਲੇਡੀਜ਼ ਤੇ ਹੁੰਦੇ ਨੇ ਉਹ ਉਤਰ ਜਾਂਦੇ ਨੇ ਚਾਲ ਜਿਹੜੀ ਹੈ ਬਹੁਤ ਤਗੜੀ ਤਗੜੀ ਪੈਂਦੀ ਉਤਾਰ ਦਿੰਦੀ ਹੈ ਚਾਲ ਕਪੜੇ ਪਰ ਜਿਹੜੇ ਬੰਦੇ ਹੁੰਦੇ ਨੇ ਕਈ ਵਾਰੀ ਕੋਈ ਪੈਂਟ ਬੈਲਟ ਲੱਗੇ ਉਹ ਰਹਿ ਜਾਂਦੀ ਹੈ ਕਪੜੇ ਤਕਰੀਬਨ ਸਾਰੇ ਫੱਟ ਗਏ ਸੀ ਕਪੜੇ ਕਿਸੇ ਦੇ ਤਨ ਤੇ ਨਹੀਂ ਸੀ ਸਿਰਫ ਇੱਕ ਲੜਕੀ ਦੇ ਤੇ ਇੱਕ ਉਹ ਜਿਹੜੇ ਨਹਿਫਾ ਹੁੰਦਾ ਛੋਟਾ ਜਿਹਾ ਥੱਲੇ ਕਮਰ ਦੇ ਨਾਲ ਉਹ ਦੋਨੋਂ ਲੇੜ ਲੜਕੀਆਂ ਦੇ ਸੀਗਾ ਤੇ ਜਿਹੜੀ ਦੂਜੀ ਲੜਕੀ ਸੀ ਸਭ ਤੋਂ ਵੱਡੀ ਉਹਦੇ ਪੂਰੀ ਸਲਵਾਰ ਸੀ ਕੁਝ ਟੁਕਾਂ ਦੇ ਨਿਸ਼ਾਨ ਵੀ ਕਹਿੰਦੇ ਆ ਬੋੜੀਆਂ ਦੇ ਉੱਤੇ ਪਏ ਕੁਝ ਇਸ ਤਰ੍ਹਾਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲਿਆ ਨਹੀਂ ਚੋਟਾਂ ਦੇ ਨਿਸ਼ਾਨ ਤਾਂ ਦੇਖੋ ਜੀ ਵੈਸੇ ਤਾਂ ਮੈਡੀਕਲ ਜ਼ਿਆਦਾ ਅੱਜ ਤੋਂ ਪੋਸਟਮਾਨੋਂ ਕਾ ਜ਼ਿਆਦਾ ਜਾਣਕਾਰੀ ਮਿਲ ਜੇਗੀ ਪਰ ਜਿਹੜੀ ਚੋਟਾਂ ਦੇ ਨਿਸ਼ਾਨ ਕਹਿੰਦੇ ਆ ਉਹ ਨਾ ਬੁਰਜੀਆਂ ਪਿੱਲਰ ਥੱਲੇ ਪੱਥਰ ਨੇ ਉਹਨਾਂ ਦੇ ਵੀ ਸਾਠ ਹੋ ਸਕਦੀ ਹੈ ਬਾਕੀ ਪੋਸਟਮਾਨੋਂ ਜ਼ਿਆਦਾ ਕਲੀਅਰ ਹੋ ਜਾਏਗਾ ਤੁਹਾਨੂੰ ਲੱਗਦਾ ਜਿਵੇਂ ਬੋੜੀਆਂ ਤੁਸੀਂ ਦੇਖੀ ਹੈ ਜਿਵੇਂ ਤਕਰੀਬਨ 7-8 ਦਿਨ ਹੋ ਸਕਦੇ ਨੇ ਤੁਹਾਨੂੰ ਲੱਗਦਾ ਵੀ ਇੰਨੀ ਪਰ ਪਹਿਲਾਂ ਗਿਰੀਆਂ ਹੋਣਗੀਆਂ ਅਨੇ ਬੋਡੀਆਂ ਮਤਲਬ 6-7 ਦਿਨ ਦੀ ਹੀ ਹੋ ਸਕਦੀਆਂ ਨੇ ਬੋਡੀਆਂ ਕਿਉਂਕਿ ਜਿਹੜੇ ਬਾਲ ਨੇ ਨਾ ਤੁਸੀਂ ਦੇਖਿਆ ਉਹਨਾਂ ਦੇ ਕਈਆਂ ਦੇ ਗੰਜਪਣਾ ਹੋ ਗਿਆ ਵੀ ਬਾਲ ਉੱਤਰ ਗਏ ਨੇ ਤਾਂ ਬਾਲ ਕਵਾੜ ਦੇ ਵਿੱਚ ਫਸ ਜਾਂਦੇ ਨੇ ਉਹ ਕਵਾੜ ਕਰਕੇ ਬਾਲ ਜਦ ਤੱਕ ਫਸੇ ਨੇ ਜਦੋਂ ਬਾਲ ਟੁੱਟਦੇ ਨੇ ਉਦੋਂ ਬੋਡੀ ਉੱਪਰ ਆਉਂਦੀ ਹੈ ਬੱਚੀ ਦੀ ਉਮਰ ਕਿੰਨੀ ਹੋ ਸਕਦੀ ਹੈ ਬੱਚੇ ਦੀ ਇੱਕ 14 ਸਾਲ ਦੀ ਹੈ ਇੱਕ 15 ਸਾਲ ਦੀ ਇੱਕ 16 ਸਾਲ ਜਿਹਨੂੰ 17ਵਾਂ ਸਾਲ ਲੱਗਿਆ ਆ ਪੁਲਿਸ ਨੂੰ ਕੰਪਲੀਟ ਹੋਈ ਹੈ ਪੁਲਿਸ ਮੁਲਾਜ਼ਮ ਵੀ ਆਏ ਨੇ ਪਰਿਵਾਰ ਦੇ ਮੈਂਬਰ ਵੀ ਇੱਥੇ ਨੇ ਮੇਰਾ ਨਾਮ ਮਤਰਾ ਮੇਰਾ ਨਾਮ ਵਿਕਰਮ ਹੈ ਜੀ ਮੈਂ ਕੁੜੀ ਦਾ ਮਾਮਲਾ ਹੈ ਕਿ ਕਿ ਲੱਗਦੇ ਹਾਂ ਮੈਂ ਕੁੜੀ ਦਾ ਚਾਚਾ ਹੈਗਾ ਜੀ ਮੇਰਾ ਮੈਂ ਰਿੰਦਾ ਉਧਾ ਹੁਸ਼ਿਆਰਪੁਰ ਰਿੰਦਾ ਮੇਰਾ ਪਰਾ ਹੈਗਾ ਪਟਿਆਲ ਜਿਲ੍ਹਾ ਪੰਡਰਾ ਪਿੰਡ ਉੱਥੇ ਰਹਿੰਦਾ ਸੀ ਮੈਨੂੰ ਫਿਰ 12 ਤਰੀਕ ਨੂੰ ਤਕਾਲਾ ਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਇਹਨੇ ਕੁੜੀ ਐ ਹੈ ਨਹੀਂ ਕਰੀ ਮੈਂ ਫੋਨ ਕੀਤਾ ਫਿਰ ਉਹਨੇ ਕੰਪਲੀਟ ਪਤਾ ਨਹੀਂ ਤੇ ਰੰ ਲਿਖਾਈ ਆ 12 ਨੂੰ ਲਿਖਾ ਸੀ ਘੜ ਤੋਂ ਘੜ 12 ਤਰੀਕ 12 ਵਜੇ ਤੇ 12 ਤਰੀਕ ਨੂੰ ਉੱਥੇ ਸਫੀਲ ਪੀਣ ਚੱਲ ਗਿਆ ਸੀ ਮੰਡੀ 'ਚ ਮੰਡੀ ਚ ਪਰੇ ਤੇ ਫਿਰ ਪਤਾ ਨਹੀਂ ਕਿ ਆ ਨਹਿਰ ਦੇ ਕਿੱਦਾਂ ਗਿਆਂ ਕਿੱਦਾਂ ਨਹੀਂ ਗਿਆਂ ਫਿਰ ਕੋਈ ਟਕੜਾ ਨਹੀਂ ਸੀ ਦੋ ਮੇਰੀਆਂ ਦੋ ਭਤੀਜੀਆਂ ਸੀ ਇੱਕ ਮੇਰੇ ਮਾਮੇ ਦੀ ਕੁੜੀ ਸੀ ਫਿਰ ਅੱਜ ਪਤਾ ਲੱਗਿਆ ਸਾਨੂੰ 21 ਤਰੀਕ ਨੂੰ ਡੱਡਪੋਦੀਆਂ ਆ ਰਾ ਫਿਰ ਦੱਸਿਆ ਉਹਨੇ ਕਿ ਥੋੜੀਆਂ ਪਛਾਣੋਂ ਸਾਨੂੰ ਕਿਤੇ ਸੈਨਾ ਨੁਸਤਾਨੀਆਂ ਮਿਲੀਆਂ ਫਿਰ ਆ ਸੀ ਗਏ ਫਿਰ ਸਾਨੂੰ ਪਛਾਣ ਵੀ ਅੱਜ ਮਿਲੀਆਂ ਵਾ ਇਹ ਕਦੋਂ ਗਈ ਸੀ ਕਰੋ ਕਿਥੋਂ ਨਿਕਲੀ 12 ਤਰੀਕ ਨੂੰ ਨਿਕਲੀ ਅੱਜ 21 ਨੂੰ ਮਿਲੀਆਂ ਸਾਨੂੰ ਕੁਝ ਉਹ ਕਹਿੰਦੀ ਐਸ਼ੇ ਸ਼ਫੀਲ ਟਲਦੀ ਮੰਡੀ ਤੇ ਨੇੜੇ ਹੀ ਕਹਿੰਦੇ ਥੋੜੀ ਦੂਰ ਕਹਿੰਦੇ ਉੱਥੇ ਮੈਂ ਅਸ਼ੀਪੀ ਕੇ ਫਿਰ ਆ ਜਾਣੀਆ ਫਿਰ ਮੁੜ ਕੇ ਆਇਆ ਨਹੀਂ ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਥੇ ਲਾਗੇ ਤੇ ਫਿਰ ਪਤਾ ਹੀ ਨਹੀਂ ਲੱਗਿਆ ਉੱਥੇ ਕਿੱਦਾਂ ਪਹੁੰਚਿਆ ਕਿੱਦਾਂ ਗਈਆਂ ਸਾਨੂੰ ਇਦਾਂ ਪਤਾ ਹੀ ਨਹੀਂ ਲੱਗਿਆ ਕੋਈ ਕਿਸ ਨੂੰ ਇਹ ਵੀ ਕੰਪਲੀਟ ਕੀਤੀ ਹੈ ਕਿ ਕਿਸੇ ਮੁੰਡੇ ਨਾਲ ਗਈਆਂ ਨੇ ਨਹੀਂ ਨਹੀਂ ਇਹ ਨਹੀਂ ਕੀਤੀ ਸੀ ਬਈ ਇਦਾਂ ਹੀ ਪਤਾ ਲੱਗਿਆ ਬਈ ਕਿੱਦਾਂ ਛਾਂਬੀਨ ਚੱਲਦੀ ਇਦਾਂ ਸਾਰੇ ਤੇ ਇਦਾਂ ਹੀ ਛਾਂਬੀਨ ਚੱਲਦੀ ਸੀ ਕੋਈ ਕਿਸੇ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਕੋਈ ਕੋਈ ਨਹੀਂ ਸੀ ਕੋਈ ਨਹੀਂ ਸੁਣਾ ਦੇ ਕੋਲ ਕੋਈ ਨਹੀਂ ਦਿਖਿਆ ਸਾਨੂੰ ਇੱਕ ਦਾ ਪਰੀਆ ਇੱਕ ਦਾ ਮੁਸਕਾਨ ਇੱਕ ਦਾ ਬਿੱਲੀ ਕੰਮ ਕੀ ਕਰਦੇ ਜਿਹੜੇ ਨੇ ਫਾਦਰਾਂ ਟੋਲ ਕੀ ਅਜਦਾ ਬਿਆਸਾਦੀਆਂ ਦੇ ਟੋਲ ਕੀ ਗੁਜ਼ਾਰਾ ਕਰਦੇ ਸੀ ਤਾਂ ਬਿਆਸਾਦੀ ਆ ਜਾ ਕੇ ਇਹੀ ਕੰਮ ਕਰੇ ਇੱਕ ਹੈਗੀ 14 ਇੱਕ ਹੈਗੀ 15 ਦੇ ਕੋਲ ਉੱਪਰ ਚੱਲ ਗਈ ਸੀ ਇੱਕ ਹੈਗੀ 17 ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਵੈਸੇ ਜਿਵੇਂ ਪੰਡਰ ਦੇ ਸੀ ਮੈਂ ਸੀ ਪਹਿਲਾਂ ਸਾਡਾ ਸਿਕਾ જિલ્લા ਅਲੋੜ ਰਾਜਸਥਾਨ ਹੈਗਾ ਹੁਣ ਇੱਥੇ ਪੱਕੇ ਰਹਿੰਦੇ ਆ ਸਾਡਾ ਡਾਰ ਕਾਰਡ ਸਭ ਕੁਝ ਬਣਿਆ ਹੋ ਗਿਆ 15 ਸਾਲ ਤੋਂ ਰਹਿ ਰਹੇ ਹਾਂ ਹੋ ਗਿਆ 15 ਸਾਲ ਤੋਂ ਉੱਪਰ ਹੀ ਹੋ ਗਿਆ ਸਾਨੂੰ ਆਇਸ਼ੇ ਪਿੰਡ ਦੇ ਵਿੱਚ ਜਦੋਂ ਕੁੜੀਆਂ ਲਾਪਟਾ ਕਾਰਵਾਈ ਸੀ ਜੀ ਕਰਵਾਈ ਆ ਕੇ ਗਏ ਸਾਡੇ ਘਰੇ ਉਹਦੇ ਵਿੱਚ 13 ਤਰੀਕ ਨੂੰ ਆ ਕੇ ਗਏ ਫਿਰ ਹੁਣ ਉਹ ਤੇਰੇ ਤੇ ਛਾਣਬੀਣ ਕੀਤੀ ਫਿਰ ਉਹਦਾ ਟੋਲ ਦੇ ਰਹੀ ਆ ਫਿਰ ਕੱਲ ਪਰਸੋ ਵੀ ਆਈ ਸੀ ਹੁਣ ਫਿਰ ਇੱਥੇ ਪੱਠੇ ਤੇ ਛਾਣਬੀਣ ਕੀਤੀ ਆ ਉਹਨੇ ਪੁਲਿਸ ਨੇ ਦੋ ਵਾਰ ਆਈ ਸੀ ਸਾਡੇ ਸਾਡੇ ਪਾਸੇ ਜਾਂਚ ਕੀਤੀ ਸੀ ਇੱਥੇ ਪੱਠੇ ਦੇ ਅੱਛਾ ਜਾਂਚ ਕੀਤੀ ਔਰ ਪਾਸੇ ਜਿੱਦਾਂ ਦਾ ਉਹਨਾਂ ਨੂੰ ਕੀਤਾ ਉਹਨਾਂ ਨੇ ਵੀ ਜਾਂਚ ਕੀਤੀ ਆ ਫਿਰ ਬਾਕੀ ਉਹਦਾ ਫਿਰ ਅੱਜ ਉਹਨਾਂ ਦੇ ਡੱਡ ਬੋਦੀਆਂ ਮਿਲੀਆਂ ਸਾਨੂੰ ਇੱਕ 2 ਮਿਲੀ ਹਸਵਾਣੇ ਦੇ ਕੋਲ 1 ਮਿਲੀ ਆਜ ਕਨੋੜੀ ਕੋਲ ਜਿਹੜੀਆਂ ਕਿ ਦੋ ਮਹੀਨਿਆਂ ਪਤੀਜੀਆਂ ਉਹਦਾ ਇੱਕ ਹੈਗਾ ਪਾਗਲ ਉਹਨਾਂ ਦਾ ਵੱਡਾ ਭਰਾ ਪਾਗਲ ਹੈਗਾ ਇੱਕ ਦੋ ਹੋਣਗੇ ਤੇ ਭਰਾ ਛੋਟੇ ਹੋਣਗੇ ਉਹ ਬਦੀਆਂ ਕਿ ਜਿਹੜੀ ਮੇਰੀ ਮਾਮੇ ਦੀ ਕੁੜੀ ਆ ਉਹਦੇ ਦੋ ਪਹਿਣਾ ਹੋ ਰਹੀਆਂ ਤਾਂ ਤਿੰਨ ਭਰਾ ਹੋਣਗੇ ਅਸੀਂ ਨਹੀਂ ਕਰਦੇ ਮਹਾਰਾਜ ਜਿੱਦਾਂ ਦਾ ਸਾਡਾ ਮਦਦ ਕਰ ਦੋ ਕਿੱਦਾਂ ਗਈਆਂ ਕਿੱਦਾਂ ਨਹੀਂ ਗਈਆਂ ਬਸਿੱਦਾ ਲੱਗਦਾ ਕੋਈ ਸ਼ੱਕ ਹੈ ਕਿਸੇ ਤੇ ਸ਼ੱਕ ਸਾਨੂੰ ਲੱਭਿਆ ਨਹੀਂ ਸ਼ੱਕ ਕੀ ਕਰੀਏ ਸੀ ਪਰ ਉੱਥੇ ਪਤਾ ਹੀ ਨਹੀਂ ਲੱਗਿਆ ਕਿੱਦਾਂ ਗਈਆਂ ਕਿੱਦਾਂ ਨਹੀਂ ਗਈਆਂ ਨੇਰੇ ਦੇ ਕੋਲ 2 ਕਿਲੋਮੀਟਰ ਨੇਰੇ ਸਾਡੇ ਤੋਂ ਵੱਡੀ ਪਾਂਖੜਾ ਕੋਈ ਨਹੀਂ ਸਾਡਾ ਕੋਈ ਲੜਾਈ ਝਗੜਾ ਕੋਈ ਨਹੀਂ ਸੀ ਸਾਡਾ ਕਿੰਨੇ ਜਣੇ ਰਹਿੰਦੇ ਤੁਹਾਡੇ ਪਰਿਵਾਰ ਦੇ ਉੱਥੇ ਮਤਲਬ ਪਲੇਸ ਬੰਦਰੀ ਪਿੰਡ ਦੇ ਵਿੱਚ ਸੀ ਤੁਸੀਂ ਰਹਿੰਦੇ ਹੋ ਮੈਂ ਤਾਂ ਉੱਥੇ ਮੈਂ ਹੁਸ਼ਿਆਰਪੁਰ ਰਹਿੰਦਾ ਮੈਂ ਇਨਾਂ ਦਾ ਹੀ ਪਰਾ ਹਾਂ ਮੈਂ ਹੁਸ਼ਿਆਰਪੁਰ ਦੇ ਵਿੱਚ ਤੱਕ ਆਉਂ ਸ਼ਾਮ ਨੂੰ ਪਤਾ ਲੱਗਿਆ 12 ਜਗ ਇਦਾਂ ਗੱਲ ਹੋ ਗਈ ਫਿਰ ਮੈਂ ਕਿੱਥੇ ਕਿੰਨੇ ਕਿੱਥੇ ਇੱਕ ਦੋ ਮੇਰੇ ਪਰਾ ਹੋਰ ਰਹਿੰਦੇ ਦੋ ਇੱਕ ਰਹਿੰਦੇ ਬਾਕੀ ਜਿਹੜੇ ਹੈਗੇ ਮੇਰਾ ਮਾਮਾ ਰਹਿੰਦਾ ਸੀ ਆ ਹੀ ਸੀਗੀ